ਹੁਣ ਦੇ ਬੱਚਿਆਂ ਨੂੰ ਪੁੱਛੋ ਵੀ ਹੋਲਾਂ ਕਿਹਨੂੰ ਆਂਹਦੇ ਨੇ, ਲੈ ਇਹਨਾਂ ਨੂੰ ਪਤਾ ਈ ਕੋਈ ਨਹੀਂ।
ਹਾਂ, ਬਾਕੀ ਜਿਹੜੇ ਹਰੇ ਛੋਲੇ ਨੇ ਜੀ, ਇਹਨਾਂ ਦੀ ਚਟਣੀ ਵੀ ਬਹੁਤ ਵਧੀਆ ਸਵਾਦ ਬਣਦੀ ਹੈ, ਜੇ ਹਰੇ ਛੋਲਿਆਂ ਦੀ ਚਟਣੀ ਕੁੱਟੀ ਜਾਏ।
ਮੂੰਗਫਲੀ ਕੁੱਟ ਕੇ ਤੇ ਸੱਟੀ ਹੁੰਦੀ ਸੀ, ਕਾਹੀਆਂ ਜਿਹੀਆਂ ਏਡੇ ਏਡੇ ਬਣਾ ਕੇ ਢੇਰੀਆਂ। ਹਾਂ। ਤੇ ਪੁੱਠੀ ਸੁੱਟਦੇ ਹੁੰਦੇ ਹਨ, ਜਿੱਧਰ ਦਾਣੇ ਹੁੰਦੇ ਹਨ। ਅੱਛਾ। ਦੂਜਾ ਪਾਸਾ ਥੱਲੇ ਕਰ ਦਿੰਦੇ ਹਨ।
ਭੁੱਖ ਲੱਗੀ ਹੁੰਦੀ ਸੀ ਤੇ ਅੱਗ ਬਾਲ ਕੇ ਫਿਰ ਉਹਦੇ ਵਿੱਚ ਧਰ ਕੇ ਤੇ ਫਿਰ ਇਹਨਾਂ ਨੂੰ ਛੋਲਿਆਂ ਨੂੰ ਭੁੰਨਿਆ ਜਾਂਦਾ ਸੀ, ਜਾਣੀ ਕਿ ਜਿਵੇਂ ਉਹਨਾਂ ਨੂੰ ਹੋਲਾਂ ਕਹਿੰਦੇ ਸੀ।
ਤੇ ਐਡੀ ਸਵਾਦ ਲੱਗਣੀ ਛੱਲੀ ਉੱਤੋਂ। ਹਾਂ। ਆਹ ਹੁਣ ਜਿਹੜੀਆਂ ਛੱਲੀਆਂ ਭੁੰਨਦੇ ਨੇ ਤੇ ਕੋਲਿਆਂ ਕਾਲਿਆਂ ਤੇ ਭੁੰਨਦੇ ਨੇ ਨਾ, ਹਾਂ, ਹਾਂ। ਉਹ ਚੁੱਲ੍ਹੇ ਦੀ ਅੱਗ 'ਚ ਬਣਾਈ ਦੀ ਸੀ ਛੱਲੀ ਭੁੰਨ ਕੇ। ਅੱਛਾ। ਉਹਦੇ ਵਰਗੀ ਤੇ ਸਵਾਦ ਹੀ ਨਹੀਂ ਛੱਲੀ ਜਿਹੜੀ ਆ ਬਾਜ਼ਾਰ 'ਚ ਦਿੰਦੇ ਨੇ।
ਹਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Punjabi Lishkara ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਕੱਢ ਰਹੇ ਸੀ ਜੀ ਇਹ ਹਰੇ ਛੋਲੇ, ਕਿਉਂਕਿ ਹੁਣ ਮੌਸਮ ਹੈ, ਹੁਣ ਜਦੋਂ ਇਹ ਨਵੇਂ ਨਵੇਂ ਆਉਂਦੇ ਨੇ ਤਾਂ ਬਹੁਤ ਵਧੀਆ ਲੱਗਦੇ ਨੇ ਤੇ ਹਰੀ ਸਬਜ਼ੀ ਹੈ, ਖਾਣ ਦੇ ਵਿੱਚ ਵੀ ਬਹੁਤ ਜ਼ਿਆਦਾ ਲਾਭਦਾਇਕ ਹੈ। ਸਬਜ਼ੀਆਂ ਹੁੰਦੀਆਂ ਨੇ, ਪਿੱਛੇ ਜਿਵੇਂ ਆਪਣਾ ਖਾ ਖਾ ਕੇ ਮਨ ਅੱਕ ਜਾਂਦਾ ਹੈ ਤੇ ਫਿਰ ਜਦੋਂ ਅੱਗੇ ਮੌਸਮ ਬਦਲਦਾ ਹੈ ਜਾਂ ਮੌਸਮ ਚੇਂਜ ਹੁੰਦਾ ਹੈ ਤੇ ਉਦੋਂ ਨਵੀਆਂ ਨਵੀਆਂ ਸਬਜ਼ੀਆਂ ਨੂੰ ਜੀਅ ਕਰਦਾ ਹੈ। ਜਿਵੇਂ ਹੁਣ ਅੱਜ ਕੱਲ੍ਹ ਵੀ ਜਿਵੇਂ ਆਹ ਦਿਨ ਹੁੰਦੇ ਨੇ, ਕਿਉਂਕਿ ਥੋੜ੍ਹੀ ਥੋੜ੍ਹੀ ਠੰਡ ਰਹਿ ਜਾਂਦੀ ਹੈ ਤੇ ਤਕਰੀਬਨ ਅੱਗੋਂ ਗਰਮੀ ਆਉਣ ਲੱਗ ਜਾਂਦੀ ਹੈ। ਤੇ ਇਹ ਦਿਨਾਂ ਦੇ ਵਿੱਚ ਜਿਵੇਂ ਜ਼ਿਆਦਾਤਰ ਜੀਅ ਕਰਦਾ ਵੀ ਆਪਾਂ ਦਾਲਾਂ ਬਣਾ ਕੇ ਖਾਈਏ, ਵੀ ਜਿਵੇਂ ਮੂੰਗੀ ਮਸਰੀ ਜਾਂ ਆਪਾਂ ਲਾ ਲਓ ਵੀ ਹੋਰ ਦਾਲਾਂ ਹੁੰਦੀਆਂ ਨੇ, ਉਹ ਬਣਾ ਕੇ ਖਾਣ ਨੂੰ ਜੀਅ ਕਰਦਾ ਹੈ। ਜਿਵੇਂ ਮਸਰਾਂ ਦੀ ਦਾਲ, ਸਾਬਤ ਮਸਰਾਂ ਦੀ ਦਾਲ, ਉਹ ਵੀ ਵਧੀਆ ਲੱਗਦੀ ਹੈ। ਤੇ ਬਾਕੀ ਜਿਹੜੀ ਇੱਕ ਚੀਜ਼ ਸਭ ਤੋਂ ਵਧੀਆ ਅੱਜ ਕੱਲ੍ਹ ਲੱਗਦੀ ਹੈ, ਉਹ ਲੱਗਦੀ ਹੈ ਜੀ ਕੜ੍ਹੀ, ਕਿਉਂਕਿ ਆਹ ਦਿਨਾਂ ਦੇ ਵਿੱਚ ਜੇ ਕੜ੍ਹੀ ਬਣਾ ਕੇ ਖਾਧੀ ਹੋਏ ਤਾਂ ਸਵਾਦ ਹੀ ਆ ਜਾਂਦਾ ਹੈ। ਤੇ ਜ਼ਿਆਦਾਤਰ ਜਿਵੇਂ ਕਈ ਲੋਕ ਕੜ੍ਹੀ ਬਣਾਉਂਦੇ ਨੇ ਤਾਂ ਉਹਦੇ ਵਿੱਚ ਜ਼ਿਆਦਾਤਰ ਪਕੌੜੇ ਜਾਂ ਆਲੂ ਪਾਏ ਜਾਂਦੇ ਨੇ, ਪਰ ਜੇ ਹਰੇ ਛੋਲੇ ਪਾ ਕੇ ਕੜ੍ਹੀ ਬਣਾਈ ਜਾਏ ਤਾਂ ਉਹਦਾ ਕੁਝ ਸਵਾਦ ਅਲੱਗ ਹੀ ਹੁੰਦਾ ਹੈ। ਤੇ ਇਸ ਕਰਕੇ ਜਿਵੇਂ ਨਵੀਂ ਨਵੀਂ ਸਬਜ਼ੀ ਆਈ ਹੈ ਤੇ ਬਹੁਤ ਹੀ ਵਧੀਆ ਲੱਗਦੀ ਹੈ, ਤੇ ਬਾਕੀ ਇਹ ਸਰੀਰ ਲਈ ਵੀ ਬਹੁਤ ਵਧੀਆ, ਇਹਦੇ 'ਚ ਪੌਸ਼ਟਿਕ ਤੱਤ ਹੁੰਦੇ ਨੇ ਤੇ ਖਾਣ ਦੇ ਵਿੱਚ ਬਹੁਤ ਵਧੀਆ ਹੁੰਦੇ ਨੇ ਹਰੇ ਛੋਲੇ। ਤੇ ਬਾਕੀ ਇੱਧਰ ਲਾਇਆ ਹੋਇਆ ਬੀਬੀ ਨੂੰ, ਬੀਬੀ ਦੀ ਡਿਊਟੀ ਲਾਈ ਹੈ ਕੱਢਣ ਤੇ। ਤੇ ਅੱਜ ਬਣਾਵਾਂਗੇ ਜੀ ਇਹ ਹਰੇ ਛੋਲੇ। ਤੇ ਮੈਂ ਗੱਲ ਕਰਾਂਗਾ ਪਹਿਲੇ ਪੁਰਾਣੇ ਸਮਿਆਂ ਦੀ ਵੀ, ਜਿਵੇਂ ਹੁਣ ਅੱਜ ਕੱਲ੍ਹ ਤਾਂ ਸਮੇਂ ਬਦਲ ਗਏ, ਜਿਵੇਂ ਨਵੀਆਂ ਪੀੜ੍ਹੀਆਂ ਨੇ, ਨਵੇਂ ਬੱਚੇ ਨੇ, ਉਹਨਾਂ ਨੂੰ ਨਹੀਂ ਪਤਾ। ਪਰ ਜਿਹੜੇ ਸਾਡੇ ਟਾਈਮ ਹੁੰਦੇ ਸੀ, ਸਾਡੇ ਟਾਈਮ ਦੇ ਵਿੱਚ ਉਦੋਂ ਖੇਤਾਂ ਦੇ ਵਿੱਚ, ਆਪਣੇ ਖੇਤਾਂ ਦੇ ਵਿੱਚ ਛੋਲੇ ਹਰੇ ਆਹ ਦਿਨਾਂ ਦੇ ਵਿੱਚ ਪੂਰੇ ਐਨ ਫਸਲ ਪੂਰੀ ਭਰਪੂਰ ਹੋਈ ਹੁੰਦੀ ਸੀ। ਫਿਰ ਉੱਥੇ ਕੀ ਕਰਨਾ, ਕਿਉਂਕਿ ਪਰਾਲੀ ਹੁੰਦੀ ਸੀ ਪਈ, ਇਹਨਾਂ ਨੂੰ ਵੱਢ ਲੈਣਾ ਤੇ ਵੱਢ ਕੇ ਇਹਨਾਂ ਨੂੰ ਫਿਰ ਭੁੱਖ ਲੱਗੀ ਹੁੰਦੀ ਸੀ ਤੇ ਅੱਗ ਬਾਲ ਕੇ ਫਿਰ ਉਹਦੇ ਵਿੱਚ ਧਰ ਕੇ ਤੇ ਫਿਰ ਇਹਨਾਂ ਨੂੰ ਛੋਲਿਆਂ ਨੂੰ ਭੁੰਨਿਆ ਜਾਂਦਾ ਸੀ, ਜਾਣੀ ਕਿ ਜਿਵੇਂ ਉਹਨਾਂ ਨੂੰ ਹੋਲਾਂ ਕਹਿੰਦੇ ਸੀ। ਤੇ ਉਦੋਂ ਉਹ ਵੀ ਮਤਲਬ ਖਾਧੀਆਂ ਜਾਂਦੀਆਂ। ਹੁਣ ਅੱਜ ਕੱਲ੍ਹ ਦੇ ਬੱਚਿਆਂ ਨੂੰ ਤਾਂ, ਕਿਉਂਕਿ ਤਾਂ ਹੀ ਸਮੇਂ ਦੇ ਨਾਲ ਮਤਲਬ ਜਿਹੜੀਆਂ ਪੁਰਾਣੀਆਂ ਚੀਜ਼ਾਂ ਨੇ ਅਲੋਪ ਹੁੰਦੀਆਂ ਜਾ ਰਹੀਆਂ ਨੇ, ਕਿਉਂਕਿ ਜਿਹੜੇ ਨਵੇਂ ਬੱਚੇ ਨੇ ਉਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਨਹੀਂ ਪਤਾ।
ਤਾਂ ای ਪਹਿਲੇ ਜਿਹੜੇ ਮਤਲਬ ਲੋਕ ਹੁੰਦੇ ਸੀ, ਬਜ਼ੁਰਗ ਹੁੰਦੇ ਸੀ ਆਪਣੇ, ਜਾਂ ਸਾਡੀ ਉਮਰ ਦੇ ਵੀ ਲਾ ਲਓ ਵੀ ਤੰਦਰੁਸਤ ਨੇ, ਕਿਉਂਕਿ ਉਹ ਆਪਣੇ ਆਪ ਈ ਇਹੋ ਜਿਹੀਆਂ ਚੀਜ਼ਾਂ ਖਾ ਲੈਂਦੇ ਸੀ ਜਿਨ੍ਹਾਂ 'ਚ ਪੌਸ਼ਟਿਕ ਤੱਤ ਜ਼ਿਆਦਾ ਹੁੰਦੇ ਸਨ ਤੇ ਸਰੀਰ ਲਈ ਬਹੁਤ ਵਧੀਆ ਹੁੰਦੇ ਹਨ। ਤੇ ਸਮੇਂ ਦੇ ਹਿਸਾਬ ਨਾਲ ਜਿਵੇਂ ਹੁਣ ਅੱਜ ਕੱਲ੍ਹ ਦੀ ਜਨਰੇਸ਼ਨ ਹੈ, ਉਹ ਜ਼ਿਆਦਾਤਰ ਬਰਗਰ, ਪੀਜ਼ੇ, ਗੋਲ ਗੱਪੇ ਜਾਂ ਮਤਲਬ ਇਹਨਾਂ ਚੀਜ਼ਾਂ ਨੂੰ ਜ਼ਿਆਦਾ ਖਾਣ ਦੇ ਵਿੱਚ ਵਧੀਆ ਸਮਝਦੇ ਨੇ, ਜਾਂ ਉਹਨਾਂ ਨੇ ਆਪਣੇ ਸਰੀਰ ਨੂੰ ਉਹਨਾਂ ਚੀਜ਼ਾਂ 'ਤੇ ਗਝਾ ਲਿਆ। ਪਰ ਕਿਤੇ ਨਾ ਕਿਤੇ ਜਿਹੜੇ ਪਹਿਲੇ ਸਮੇਂ ਹਨ, ਉਹਨਾਂ ਸਮਿਆਂ ਦੇ ਵਿੱਚ ਜਿਵੇਂ ਪਹਿਲੀਆਂ ਘਰ ਦੀਆਂ ਸਬਜ਼ੀਆਂ ਹੁੰਦੀਆਂ ਸਨ, ਇਹਨਾਂ ਨੂੰ ਆਪਣੇ ਤਰੀਕੇ ਜਿਵੇਂ ਭੁੰਨ ਕੇ ਖਾ ਲੈਣਾ, ਕਿਉਂਕਿ ਜਿਹੜੇ ਛੋਲੇ ਹੁੰਦੇ ਸੀ, ਹਰੇ ਹੁੰਦੇ ਸੀ, ਤੇ ਉਹ ਪਰਾਲੀ ਦੇ ਵਿੱਚ ਰੱਖ ਕੇ ਜਦੋਂ ਖਾਂਦੇ ਹੁੰਦੇ ਸੀ ਤੇ ਭੁੱਜ ਜਾਂਦੇ ਸੀ, ਬਹੁਤ ਈ ਜ਼ਿਆਦਾ ਸਵਾਦ ਲੱਗਦੇ ਸੀ। ਤੇ ਇਸ ਕਰਕੇ ਉਹ ਸਰੀਰ ਲਈ, ਕਿਉਂਕਿ ਉਹ ਟਾਈਮ ਦੇ ਵਿੱਚ ਖੇਤਾਂ ਦੇ ਵਿੱਚ ਕਈ ਵਾਰ ਭੁੱਖ ਲੱਗੀ ਹੁੰਦੀ ਸੀ, ਕੋਈ ਰੋਟੀ ਨਹੀਂ ਸੀ ਲੈ ਕੇ ਆਉਂਦਾ, ਤਾਂ ਉਹ ਆਪਣਾ ਇੰਤਜ਼ਾਮ ਆਪ ਈ ਕਰ ਲਈ ਦਾ ਸੀ। ਛੋਲਿਆਂ ਨੂੰ ਪਰਾਲੀ ਦੇ ਵਿੱਚ ਰੱਖ ਕੇ ਭੁੰਨ ਕੇ ਖਾ ਲਈ ਦਾ ਸੀ ਤੇ ਆਪਣੀ ਜਿਹੜੀ ਭੁੱਖ ਸੀ ਉਹ ਖਤਮ ਕਰ ਲਈ ਦੀ ਸੀ। ਤੇ ਬਾਕੀ ਬੀਬੀ ਕੱਢੀ ਜਾਂਦੀ ਆ ਛੋਲੇ ਤੇ ਅੱਜ ਬਣਾਵਾਂਗੇ ਹਰੇ ਛੋਲੇ। ਤੇ ਬੀਬੀ, ਸਹੀ ਗੱਲ ਐ ਨਾ, ਐਵੇਂ ਈ ਕਰਦੇ ਹੁੰਦੇ ਸੀ ਨਾ?
ਸਹੀ ਗੱਲ ਏ। ਹਾਂ। ਹੁਣ ਦੇ ਬੱਚਿਆਂ ਨੂੰ ਪੁੱਛੋ ਵੀ ਹੋਲਾਂ ਕਿਹਨੂੰ ਆਂਹਦੇ ਨੇ, ਲੈ ਇਹਨਾਂ ਨੂੰ ਪਤਾ ਈ ਕੋਈ ਨਹੀਂ।
ਹਾਂ, ਵੀ ਜੇ ਅੱਜ ਕੱਲ੍ਹ ਦੇ ਬੱਚਿਆਂ ਨੂੰ ਇਹ ਸਵਾਲ ਕੀਤਾ ਜਾਏ ਨਾ ਵੀ ਹੋਲਾਂ ਕਿਹਨੂੰ ਕਹਿੰਦੇ ਸਨ, ਤੇ ਵਾਕਈ ਬੀਬੀ ਦੀ ਗੱਲ ਸੱਚੀ, ਉਹਨਾਂ ਨੂੰ ਪਤਾ ਈ ਨਹੀਂ ਵਿਚਾਰਿਆਂ ਨੂੰ, ਕਿਉਂਕਿ ਉਹਨਾਂ ਨੇ ਉਹ ਸਮਾਂ ਨਹੀਂ ਵੇਖਿਆ। ਉਹਨਾਂ ਨੇ ਅੱਜ ਕੱਲ੍ਹ ਦੇ ਸਮੇਂ 'ਚ ਜੋ ਕੁਛ ਵੇਖਿਆ ਉਹਨਾਂ ਨੂੰ ਪਤਾ ਐ, ਪਰ ਜਿਹੜੇ ਪੁਰਾਣੇ ਨੇ, ਉਹਨਾਂ ਨੇ ਜਿਹੜਾ ਸਮਾਂ ਇਹ ਵੇਖਿਆ ਹੋਇਆ, ਉਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਐ। ਤੇ ਤਾਂ ਕਰਕੇ ਬਾਈ ਜੀ ਦਿਨੋਂ ਦਿਨ ਜਿਹੜੀਆਂ ਮਤਲਬ ਹੁਣ ਬੱਚਿਆਂ ਦੀਆਂ ਸਿਹਤਾਂ ਉਹ ਐਡੀਆਂ ਵਧੀਆ ਨਹੀਂ, ਕੱਦ ਕਾਠ ਐਡੇ ਵਧੀਆ ਨਹੀਂ, ਤੇ ਉਹ ਇਹਨਾਂ ਚੀਜ਼ਾਂ ਦਾ ਮੇਨ ਕਾਰਨ ਇਹੀ ਹੈ ਕਿਉਂਕਿ ਇਹ ਚੀਜ਼ਾਂ ਖਾਣ ਨੂੰ ਨਹੀਂ ਮਿਲਦੀਆਂ ਉਹਨਾਂ ਨੂੰ। ਉਹ ਆਪਣੇ ਹਿਸਾਬ ਨਾਲ ਆਪ ਈ ਆਪਣੀ ਮਨਮਰਜ਼ੀ ਨਾਲ ਖਾਂਦੇ ਨੇ। ਬਾਕੀ ਉਹੀ ਗੱਲ ਆ ਜਾਂਦੀ ਹੈ ਵੀ ਬੱਚਿਆਂ ਨੂੰ ਅੱਜ ਕੱਲ੍ਹ ਕਿਹਾ ਜਾਏ ਦੁੱਧ, ਦਹੀਂ, ਲੱਸੀ, ਕੋਈ ਵੀ ਕਿਸੇ ਦਾ ਬੱਚਾ ਨਹੀਂ ਖਾਂਦਾ ਪੀਂਦਾ, ਤੇ ਹੋਰ ਚੀਜ਼ਾਂ ਨੂੰ ਜਿਵੇਂ ਆਹ ਬਾਜ਼ਾਰ ਦੀਆਂ ਦੱਸੀਆਂ ਉਹਨਾਂ ਨੂੰ ਖਾਣਗੇ, ਪਰ ਇਹਨਾਂ ਚੀਜ਼ਾਂ ਨੂੰ ਕਦੇ ਵੀ ਨਹੀਂ ਖਾਂਦੇ। ਤੇ ਬੀਬੀ, ਜਿਵੇਂ ਮਤਲਬ ਸਾਡੇ ਸਮੇਂ ਤੋਂ ਪਹਿਲਾਂ, ਜਿਵੇਂ ਪਹਿਲੇ ਸਮਿਆਂ ਵਿੱਚ, ਤੁਹਾਡੇ ਸਮਿਆਂ ਦੇ ਵਿੱਚ ਵੀ ਹੋਰ ਕਿਹੜੀਆਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਸਨ ਵੀ ਜਿਵੇਂ ਅਸੀਂ ਹੁਣ ਮਤਲਬ ਸਾਡੇ ਟਾਈਮ ਇਹਨਾਂ ਨੂੰ ਹੋਲਾਂ ਨੂੰ ਭੁੰਨ ਕੇ ਖਾ ਲੈਂਦੇ ਸਨ, ਵੀ ਹੋਰ ਕਿਹੜੀਆਂ ਫਸਲਾਂ ਸਨ ਇਹੋ ਜਿਹੀਆਂ ਵੀ ਜਿਨ੍ਹਾਂ ਨੂੰ ਮਤਲਬ ਭੁੰਨ ਕੇ ਤੇ ਅੱਗ ਦੇ ਵਿੱਚ ਮਤਲਬ ਖਾਧਾ ਜਾਂਦਾ ਸੀ?
ਮੂੰਗਫਲੀ ਹੁੰਦੀ ਸੀ।
ਅੱਛਾ।
ਮੂੰਗਫਲੀ ਪੁੱਟ ਕੇ ਤੇ ਸੱਟੀ ਹੁੰਦੀ ਸੀ, ਕਾਹੀਆਂ ਜਿਹੀਆਂ ਏਡੇ ਏਡੇ ਬਣਾ ਕੇ ਢੇਰੀਆਂ। ਹਾਂ। ਤੇ ਪੁੱਠੀ ਸੁੱਟਦੇ ਹੁੰਦੇ ਹਨ ਜਿੱਧਰ ਦਾਣੇ ਹੁੰਦੇ ਹਨ। ਅੱਛਾ। ਦੂਜਾ ਪਾਸਾ ਥੱਲੇ ਕਰ ਦਿੰਦੇ ਹਨ। ਹਾਂ। ਤੇ ਪੁੱਠੀ ਸੁੱਟ ਕੇ ਤੇ ਉਹ ਫੇਰ ਸੁੱਕੀ ਜਿਹੀ ਹੋਣੀ ਕਰਨੀ, ਉਹ ਧਰ ਕੇ ਉਹਨੂੰ ਈ ਅੱਗ ਲਾ ਦੇਣੀ। ਹਾਂ। ਤੇ ਉਹ ਮੂੰਗਫਲੀ ਭੁੱਜ ਕੇ ਐਂ ਬਣ ਜਾਣੀ ਬੜੀ ਸਵਾਦ, ਜਿਵੇਂ ਆਲੂ ਉਬਾਲੇ ਹੁੰਦੇ ਨੇ।
ਅੱਛਾ, ਅੱਛਾ।
ਐਵੇਂ ਲੱਗਦੀ ਸੀ। ਤੇ ਇੱਕ ਹੋਰ ਚੀਜ਼ ਸੀ, ਜਦੋਂ ਆਲੂ ਪੁੱਟਦੇ ਹੁੰਦੇ ਹਨ। ਅੱਛਾ। ਆਲੂ ਜਿਹੜੇ ਨਿੱਕੇ ਨਿੱਕੇ ਰਹਿ ਜਾਂਦੇ ਹੁੰਦੇ ਹਨ, ਏਡੇ ਏਡੇ ਕੋਈ ਏਡਾ ਕੁ ਸਾਈਜ਼। ਹਾਂ। ਉਹ ਜਿਹੜੇ ਨੇ ਉਹ ਲਿਆ ਕੇ ਕੜਾਹੀ 'ਚ ਪਾ ਕੇ ਰੇਤਾ ਉਹਦੇ ਵਿੱਚ ਸੁੱਟ ਲੈਂਦੇ ਹਨ।
ਠੀਕ ਏ।
ਉਹਦੇ ਵਿੱਚ ਸੁੱਟ ਕੇ ਤੇ ਭੁੰਨ ਕੇ ਤੇ ਫੇਰ ਛਿੱਲ ਕੇ ਖਾਂਦੇ ਹਨ, ਕੋਈ ਉਹ ਸਵਾਦ ਲੱਗਦੇ ਹਨ।
ਅੱਛਾ, ਅੱਛਾ।
ਬਹੁਤ ਵਧੀਆ ਸਵਾਦ ਲੱਗਦੇ ਹਨ ਉਹ।
ਯਾਨੀ ਕਿ ਜਿਵੇਂ ਮਤਲਬ وی ਆਲੂ ਹੁੰਦੇ ਹਨ ਕੱਚੇ ਵੀ, اوہ وی بھن کے کھادے جاندے ہن۔
آلو بھن کے کھانے، اوہ کتے ابالیاں نالوں وی زیادہ ودھیا لگدے ہن۔
اچھا۔
تے مونگ پھلی وی انج لگدی ہوندی سی جیویں آلو ابالے ہوندے نیں۔
اچھا، مونگ پھلی وی ایڈی سواد لگنی۔
بڑی سواد لگدی سی۔ ہاں۔ بندیاں نے چکنی ڈھیری، اوتھے ای اگ لا دینی، اوہدے وچ کوئی نہیں سی آہ پرالی پرولی دھردے۔ اچھا۔ اوہ تے آپ ای سکی ہوندی سی۔
اچھا، مونگ پھلی نوں پٹ کے مطلب اوہنوں ای اگ لا دیندے ہوندے ہن۔
جیویں دھری ہوندی اے 2-3 دناں دی پٹ کے، ہاں۔ تے اوہ پتے جیہے اوہدے جاندے نیں سک۔ ہاں۔ تے اوہنوں ای اگ لا دیندے ہوندے ہن، کاہی چنگی پٹ کے دھر کے تے اگ لا کے، ہاں۔ تے اوہ اوتھے ای مونگ پھلی بھج جاندی سی۔
ٹھیک اے۔
دانے دانے رہ جاندے ہن۔
اچھا، اچھا۔
پتے پُتے سارے سڑ جاندے ہن۔
وی یعنی کہ اوہنوں ای کھا لیندے ہن۔
اوہنوں کھاندے ہن، اوہ بہت ودھیا لگدی سی۔
ہاں، تے آہ درشکو ویکھ لو وی بی بی نے دسیا وی جیویں پہلاں مونگ پھلی ہوندی سی تے اوہنوں وی جیویں ایویں بھن کے کھا لیندے ہن۔ تے ہن تسیں ویکھو وی مونگ پھلی وی جیہڑا مطلب مونگ پھلی ہوندی سی، اوہدے چ وی بداماں وانگوں کنی طاقت ہوندی سی تے اوہدے وچ وی جیویں کئی پوشٹک تت تے ہور وٹامن وغیرہ جاں کچھ وی کمیاں ہوندیاں بندے دیاں، اوہ سریر وچ پوریاں ہو جاندیاں ہن۔ کیونکہ پہلے جیہڑے اپنے وڈ وڈیرے سن، اوہ تاں ہی ایڈے ودھیا تندرست ہوندے سن، کیونکہ ایہہ چیزاں جیویں ہن بی بی نے دسیا وی مونگ پھلی وی ایویں بھن کے کھا لیندے ہوندے سن، کیونکہ اوہ اپنے دماغ دے نال ہی اپنے اس طرح دا کچھ کر کے تے اپنے سریر دی کمی پوری کر لیندے سن، نالے بھکھ پوری کر لیندے ہن۔ تے ہن اج کل تاں اوہی گل ہے وی لوک چج نال روٹی وی نہیں کھاندے، کیونکہ ہور ہی کچھ بہت کچھ کھا لیندے نیں ریہڑیاں دا تلیا تے ریسٹورنٹاں چ جا کے، کیونکہ کتے نہ کتے اوہ اک جیبھ دے سواد نوں ودھیا لگدا ہے، پر اپنا مطلب جیہڑا سریر ہے، سریر لئی اوہ چیزاں نہیں چنگیاں ہوندیاں۔ جیویں ہن اج کل سماں بدل گیا تے ہن اوہی گل آ جاندی ہے وی تندور دی روٹی تک کئی لوکاں نے نہیں ہن ایس زمانے دے وچ کھانی، کیونکہ اوہناں دے تندور نہیں لگا ہوندا، کوٹھیاں پا لئیاں، آپاں شوقین ہو گئے تے ودھیا جیویں وی گھر ودھیا ہووے تے ایہدے وچ جیویں آپاں ہن ایہہ کئی لوک ایہہ سمجھدے نیں وی تندور دھریا بھیڑا لگوگا، تے اوہی تاں گلاں آ گئیاں وی آپاں زیادہ مطلب ماڈل ہو گئے تے جیہڑی اپنی سریر دے پرتی آپاں سچیت نہیں رہندے تے ایہناں چیزاں ول زیادہ ہو گئے، تاں ہی تاں دنوں دن بیماریاں نے اپنے سریراں دے وچ گھر کر لیا، کیونکہ اپنا کھانا پینا ایہو جیہا ہو گیا تے آپاں سماج دے پرتی بس اک وکھاوے لئی تے سجاوٹ لئی رہ گئے تے سریر دے پرتی آپاں دھیان نہیں دیندے۔
ہن جیہڑی سدھی روٹی اگ چ پکدی، جیویں آپاں تندور چ لاندے آں روٹی، ہاں۔ اوہ سدھی روٹی اگ چ بندی سی۔ ہاں۔ اوہ روٹی دا سواد ای وکھرا سی۔ ہاں۔ چاہے جنیاں مرضی تندور تے لا لو، چاہے جیویں مرضی کھا لو، اوہ روٹی دا سواد ای وکھرا سی۔ ہاں۔ تے مونگ پھلی جدوں پک جاندی سی، جدوں لوکی منڈیاں چ لے جاندے نیں، ہاں، ہاں۔ اوہ مونگ پھلی جیہڑی اوہ رات نوں بہنا کرنا، دابڑے چ پانی کرنی اگ، اوہدے وچ سٹ کے تے اوہنوں بھن لینا، فیر سارے ٹبر نے دوالے بہہ کے اینہہ ودھیا کھانی بھن کے۔ اوہ چیزاں تے ہن رہیاں ای نہیں۔ لے ایہناں جواکاں نوں پچھ وی اوہ کی چیز ہوندی سی یا ہولاں کیہنوں آہندے نیں۔ ہاں۔ ایہناں نوں نہ تے پتہ آہ چھولیاں دیاں ہولاں دا، ایہناں نوں نہ پتہ اے مونگ پھلی دیاں ہولاں دا۔ ہاں۔ نہ ایہناں نوں پتہ وی آلو کیویں بھن کے کھائی دے ہن۔
آلو کیویں بھن کے کھادے ہن۔ ہاں۔ کیونکہ آلو تاں سانوں وی پتہ اے، ساڈے ٹائم we اسیں وی چلھ دے وچ آلو جدوں بی بی نے اگ بالی ہوندی سی، اسیں وچ رکھ دیندے ہوندے سی چھوٹے چھوٹے لبھ کے۔
دیندے سی آلو۔
ہاں، تے اوہ جدوں ایویں بالکل پک جانے یا بھج جاندے سی تے اوہناں نوں چھل کے کھانا تے اوہ وکھرا ای سواد ہوندا سی۔ تے باقی اوہ پرانے سمیں، اوہ پرانے ٹائم، اوہ دوبارہ نہیں مڑنے۔ تے اوہ یاد ای آؤندیاں نیں اوہ گلاں، تے سمیں دے ਨਾਲ بدلدا جاندا سب کجھ۔ تے بی بی، فیر جیویں مطلب چلھا ہوندا سی جیویں، ہے نا؟ ہن اج کل تقریباً پنڈاں پُنڈاں چ تاں رہ گئے، چلو کتے نہ کتے، شہراں چ تاں بالکل چلھے ختم ہو گئے نیں۔ تے اوہی مطلب ہن چلھے دی اگ دا تاں گیس دی اگ دا تاں بہت فرق اے۔
بہت فرق اے۔ چلھے دی روٹی سواد بندی، چلھے دی سبزی سواد بندی اے۔ ہن جیویں مکی دیاں چھلیاں ہوندیاں سی، ہاں۔ مطلب کچیاں کچیاں جیہیاں۔
ہاں ہاں۔
اوہ اگ دے وچ لیا کے تے تار دے وچ اوہنوں رنگ لینا تے اوہنوں وچ اوہ بھبل جیہی دے وچ بھننا تے اوہ ایڈی سواد لگنی چھلی اتوں۔ ہاں۔ آہ ہن جیہڑیاں چھلیاں بھندے نیں تے کولیاں کالیاں تے بھندے نیں نا، ہاں ہاں۔ اوہ چلھے دی اگ چ بنائی دی سی چھلی بھن کے۔ اچھا۔ اوہدے ورگی تے سواد ای نہیں چھلی جیہڑی آہ بازار چ دیندے نیں۔ ہاں۔ ایہہ نہیں ودھیا ہوندی، اوہ تے بڑی ودھیا ہوندی سی۔
ٹھیک اے۔ وی یعنی کہ جیہڑی چلھ دی اگ تے بھجی ہوئی چھلی سی، وی اوہدا جیہڑا سواد سی، اوہ وی الگ ہوندا سی۔
ہاں۔
صحیح گل اے۔ تے باقی جیہڑے ہرے چھولے نیں جی، ایہناں دی چٹنی وی بہت ودھیا سواد بندی اے، جے ہرے چھولیاں دی چٹنی کٹی جائے۔ تے باقی جیویں روٹیاں دے وچ وی ایہناں نوں لا کے مطلب کھادا جاندا اے، روٹیاں وی پکائیاں جاندیاں نیں ایہدیاں، مطلب ایہنوں کٹ کے چھولیاں نوں، تے اوہ وی بہت سواد بندیاں نیں۔ تے باقی لگ گئے جی نیڑے، تے چھولے تاں تقریباً اسیں کڈھ ای دین لگے آں۔ تے تسیں دسیو کمنٹاں دے وچ وی کیہنوں کیہنوں، مطلب جیویں اج کل نویں نویں ہوندے نیں، کیہنوں کیہنوں پسند نیں ہرے ہرے چھولے۔ تے باقی جے کوئی ہور ریسپی بندی اے تاں کمنٹاں دے وچ دسیو۔ تے جنیاں تاں سانوں پتہ سی، اسیں دس دتیاں۔ وی باقی ایہدی سبزی بندی اے، کڑھی دے وچ وی پائے جاندے نیں تے روٹیاں دے وچ وی لائے جاندے نیں۔ تے تسیں دس دیو وی ہور کیہڑے کم آؤندے نیں۔ تے باقی اسیں ہن بناواں گے، اک تاں ایہدی ہری سبزی بناواں گے تے اک چٹنی کٹاں گے، تاں ہو سکیا فیر دوبارہ لیا کے تے کڑھی وی بناواں گے۔ تے چلو ٹھیک اے جی، کجھ گلاں کیتیاں تہاڈے نال، تے اگوں فیر ودھیا کوئی ولاگ لے کے چھیتی حاضر ہوواں گے۔ ہن دیو جی اجازت، دھنواد جی۔